ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਈਵਨਿੰਗ ਦਾ ਟਾਈਮ ਹੋ ਗਿਆ ਹੈ, ਦਿਨ ਹੈਗਾ ਮੰਗਲਵਾਰ ਦਾ, ਈਵਨਿੰਗ ਦਾ ਟਾਈਮ ਆ। ਤੇ ਇੱਥੇ ਨਾ ਇੱਕ ਮਿੱਠੂ ਲਿਆਂਦਾ ਸੀਗਾ, ਤੁਸੀਂ ਵਲੌਗ ਵਿੱਚ ਦੇਖਿਆ। ਹੁਣ ਇੱਕ ਮਿੱਠੂ ਨਾ ਸਾਨੂੰ ਹੋਰ ਕਿਤੋਂ ਵੀ ਮਿਲ ਗਿਆ, ਮਤਲਬ ਸਾਡੇ ਰਿਲੇਟਿਵ ਸੀਗੇ, ਉਹਨਾਂ ਨੇ ਵੀ ਰੱਖਿਆ ਹੋਇਆ ਸੀਗਾ, ਤਾਂ ਆਪਾਂ ਵੀ ਲੈ ਆਏ, ਤਾਂ ਫਿਰ ਉਹਨਾਂ ਨੇ ਵੀ ਸਾਨੂੰ ਦੇ ਦਿੱਤਾ। ਕਹਿੰਦੇ ਕਿ ਕਿਉਂਕਿ ਕਈ ਵਾਰੀ ਟਾਈਮ ਨਹੀਂ, ਕਾਫੀ ਸਾਰੇ ਉਹਨਾਂ ਨੇ ਰੱਖੇ ਹੋਏ ਆ, ਬਿੱਲੀਆਂ ਵੀ ਰੱਖੀਆਂ ਕੁਛ, ਤੇ ਕਹਿੰਦੇ ਮਿੱਠੂ ਬਿਸ਼ੂ ਕਰਕੇ ਜਿੱਦ ਬਹੁਤ ਕਰਦਾ ਸੀ ਬਿਸ਼ੂ, ਤਾਂ ਇੱਕ ਮਿੱਠੂ ਉਹਨਾਂ ਨੇ ਦੇ ਦਿੱਤਾ। ਤਾਂ ਹੁਣ ਸਾਡੇ ਕੋਲ ਨਾ ਦੋ ਮਿੱਠੂ ਹੋ ਗਏ ਹੋਏ ਆ। ਬਿਸ਼ੂ ਤੇ ਬਹੁਤ ਜ਼ਿਆਦਾ ਖੁਸ਼ ਆ। ਤੇ ਮੈਂ ਤੁਹਾਨੂੰ ਦਿਖਾਨੀ ਆ, ਦੇਖੋ ਇੱਥੇ ਨਾ ਦੋ ਮਿੱਠੂ ਤੇ ਲੈ ਲਏ ਆ, ਮਤਲਬ ਕਿ ਇਹ ਮੈਂ ਲਿਆਈ ਸੀਗੀ, ਤੁਸੀਂ ਦੇਖਿਆ ਪਿਛਲੇ ਵਲੌਗ 'ਚ, ਇਹ ਮੈਂ ਲਿਆਈ ਸੀਗੀ। ਤੇ ਇੱਕ ਨਾ ਮਿੱਠੂ ਨਾ ਮਾਮੀ ਲੱਗਦੇ ਆ ਮੇਰੇ, ਇਹ ਕਾਫੀ ਏਜ ਦਾ ਆ, ਮਤਲਬ ਕਾਫੀ ਏਜ ਦਾ ਨਹੀਂ, ਬਹੁਤ ਜ਼ਿਆਦਾ ਏਜ ਦਾ ਵੀ ਨਹੀਂ ਹੈਗਾ, ਇਹ ਥੋੜਾ ਬਹੁਤਾ ਬੋਲਦਾ ਵੀ ਆ। ਤੇ ਪਤਾ ਨਹੀਂ ਤੋਤੀ ਹੈ ਕਿ ਕੀ, ਇਹਦੇ ਗਲ ਵਿੱਚ ਗਾਨੀ ਤਾਂ ਨਹੀਂ ਹੈਗੀ। ਤਾਂ ਇਹ ਨਾ ਪਿੰਜਰਾ ਇਹਦੇ ਲਈ ਛੋਟਾ ਆ, ਜਿੱਦਾਂ ਕਿ ਆ ਪਿੰਜਰਾ ਹੈ ਨਾ ਛੋਟਾ ਹੈ, ਫਸਿਆ ਹੋਇਆ ਲੱਗਦਾ ਮੈਨੂੰ ਥੋੜਾ ਜਿਹਾ। ਤਾਂ ਪਹਿਲਾਂ ਉਹਨਾਂ ਨੇ ਨਾ ਡੋਗੀ ਰੱਖੇ ਹੋਏ ਸੀਗੇ, ਤਾਂ ਡੋਗੀ ਜਿਹੜੇ ਉਹਨਾਂ ਨੇ ਨਾ ਦੇ ਦਿੱਤੇ, ਤਾਂ ਉਹ ਪਿੰਜਰਾ ਸੀਗਾ ਨਾ ਜਿਹੜਾ ਉਹ ਛੋਟਾ ਸੀਗਾ, ਤੇ ਸੋਰੀ ਉਹ ਪਿੰਜਰਾ ਨਾ ਵੱਡਾ ਸੀਗਾ, ਵੱਡੇ ਪਿੰਜਰੇ 'ਚ ਸੀਗਾ ਇਹ। ਔਰ ਇਹ ਕਾਫੀ ਮਤਲਬ ਕਿ 5-6 ਸਾਲਾਂ ਦਾ ਹੈਗਾ ਆ, ਇੰਨੀ ਏਜ ਇਹਦੀ ਹੈਗੀ ਆ ਵਾਲੇ ਤੋਤੇ ਦੀ। ਤਾਂ ਮੈਂ ਸੋਚਦੀ ਪਈ ਹਾਂ ਕਿ ਨਾ ਇੱਕ ਨਾ ਪਿੰਜਰਾ ਲੈ ਆਈਏ, ਕਿਉਂਕਿ ਰਾਤ ਵੀ ਇਹ ਮੁਸ਼ਕਲ ਜਿਹੀ ਨਾਲ, ਕਿਉਂਕਿ ਜਦੋਂ ਇੱਕ ਜਾਨਵਰ ਖੁੱਲੀ ਜਗ੍ਹਾ ਤੇ ਰਿਹਾ ਆ, ਖੁੱਲੇ ਪਿੰਜਰੇ 'ਚ, ਡੋਗੀ ਵਾਲਾ ਪਿੰਜਰਾ ਤੁਹਾਨੂੰ ਪਤਾ ਬਹੁਤ ਵੱਡਾ ਹੁੰਦਾ, ਤੇ ਜੇਕਰ ਇਹ ਡੋਗੀ ਵਾਲੇ ਪਿੰਜਰੇ 'ਚ ਰਿਹਾ ਹੈ ਨਾ, ਤਾਂ ਇਹਨੂੰ ਨਾ ਬਹੁਤ ਮੁਸ਼ਕਿਲ ਹੋਣੀ ਹੈ ਰਾਤ ਵੀ। ਤਾਂ ਹੁਣ ਆਪਾਂ ਨਾ ਚੱਲੇ ਆ ਇਹਦੇ ਲਈ ਪਿੰਜਰਾ ਲੈਣ ਵਾਲੇ ਆ, ਫਿਰ ਇਹਨਾਂ ਦੋਨਾਂ ਨੂੰ ਆਪਾਂ ਇੱਕ ਸਾਥ ਇਕੱਠੇ ਰੱਖਾਂਗੇ ਇੱਕ ਹੀ ਪਿੰਜਰੇ 'ਚ। ਇਹ ਛੋਟੇ ਵਾਲੇ ਪਿੰਜਰੇ ਆਪਾਂ ਫਿਰ ਰੱਖ ਦਵਾਂਗੇ। ਦੋ ਪਿੰਜਰੇ ਆ, ਪਰ ਇੱਕ ਪਿੰਜਰਾ ਲਿਆਵਾਂਗੇ ਥੋੜਾ ਵੱਡਾ, ਜਿਹਦੇ ਵਿੱਚ ਥੋੜਾ ਬਹੁਤਾ ਨਾ ਆਪਣੇ ਉੱਡ ਉੱਡ ਅੱਡ ਵੀ ਲੈਣ, ਥੋੜਾ ਬਹੁਤਾ ਇਹਨਾਂ ਨੂੰ ਕੰਫਰਟੇਬਲ ਲੱਗੇ ਔਰ ਵਧੀਆ ਰਹਿਣ ਮਤਲਬ। ਤੇ ਹੁਣ ਦੇਖਦੇ ਹਾਂ ਜੇ ਪਿੰਜਰਾ ਮਿਲ ਜਾਏਗਾ ਤਾਂ ਲੈ ਕੇ ਆਉਂਦੇ ਹਾਂ। ਚਾਹ ਵਗੈਰਾ ਪੀ ਲਈਏ ਸ਼ਾਮ ਦੀ, ਹੁਣ ਚੱਲੇ ਆ ਪਿੰਜਰਾ ਲੈਣ ਵਾਸਤੇ। ਤੇ ਬਸ ਇਹਨਾਂ ਨੂੰ ਥੋੜਾ ਦਾਣੇ ਦੂਣੇ ਪਾ ਦਿੱਤੇ ਆ। ਇਹ ਵੀ ਪੰਗਾ ਹੀ ਲੈ ਲਿਆ ਆਪਾਂ, ਕਿਉਂਕਿ ਇਹਨਾਂ ਦੀ ਕੇਅਰ ਬਹੁਤ ਕਰਨੀ ਪੈਂਦੀ ਹੈ, ਪਤਾ ਨਹੀਂ ਖਾਣ ਕਿ ਨਾ ਖਾਣ।
ਬਿਸ਼ੂ ਇੱਥੇ ਰੱਖ ਦਿੰਦੇ, ਇੱਥੇ ਰੱਖ ਦੇ ਮੇਰਾ ਪੁੱਤ।
ਇਹ ਦਾਣਿਆਂ ਦੇ ਉੱਤੇ ਰੱਖ ਦੋ ਬਿਸ਼ੂ ਆਪਾਂ।
ਗਲਾਈ ਦਾ ਦੇਖੋ, ਮੈਂ ਫੜ ਲਿਆ ਜੀ। ਲੋਕੀ ਡਰਦੇ ਆ, ਆਪਾਂ ਫੜ ਲੈਣੇ ਆ।
ਹਾਂ,
ਆ ਵੱਡੇ ਨੂੰ ਵੀ ਫੜ ਲੈਣੇ ਆ। ਵੱਡਾ ਕੀ ਤੂਤੀ, ਇਹਦੇ ਲਸਰੀ ਹੁੰਦੀ ਹੈ ਨਾ, ਇਹਦੇ ਲਸਰੀ ਔਰ ਇਹਦੀ ਲਸਰੀ ਤੋਤੀ ਇੱਕ ਹਿਸਾਬ ਦੀ।
ਇੱਕ ਹਿਸਾਬ ਦੀ ਆਦਾ ਤੋਤੀ ਏ, ਉਹਦੇ ਰੱਸੀ ਏ।
ਆਇਆ
ਜਿਹੜੀ ਗਲੇ 'ਚ ਗਾਨੀ ਹੁੰਦੀ ਨਾ, ਇਹਦੇ ਗਲੇ 'ਚ ਗਾਨੀ ਏ।
ਰੁਕ ਜਾ ਪੁੱਤ, ਰੁਕ ਜਾ।
ਆਹ ਵਾਲੇ ਪੈਰਟ ਜੋ ਮੈਂ ਲਿਆਂਦੇ, ਤੇ ਗਲੇ 'ਚ ਗਾਨੀ, ਇਹਦੇ ਗਲੇ 'ਚ ਗਾਨੀ ਨਹੀਂ, ਜਾਂ ਤੇ ਇਹਦੀ ਏਜ ਦੇ ਹਿਸਾਬ ਨਾਲ ਮਤਲਬ ਕਿ ਜਿੱਦਾਂ ਮਿਟ ਗਈ ਹੈ, ਪਤਾ ਨਹੀਂ ਹੁਣ। ਬਸ ਕਰੋ, ਨਾ ਪਾਓ ਵਿਸ਼ੂ ਪਾਪਾ, ਇੰਨੇ ਵੇਸਟ ਵੀ ਕਰਨਗੇ, ਵੇਸਟ ਜ਼ਿਆਦਾ ਕਰਦੇ।
ਮੈਂ ਹੁਣ ਜਾਣਾ, ਖਾਂਦੇ ਰਹਿਣਗੇ। ਬਸ ਕਰ ਬਹਿ ਜਾ।
ਮੈਂ ਇੰਨਾ ਇੰਨਾ ਚੁੱਕਿਆ ਇਹਦੇ ਤੋਂ, ਕੁਰਸੀ ਤੋਂ। ਨਹੀਂ, ਨਾ ਕਰੋ। ਆ ਇੱਕ ਨਾ ਇਹ ਖਾਂਦੇ ਘੱਟ ਆ, ਖਿਲਾਰਦੇ ਜ਼ਿਆਦਾ ਆ, ਵੇਸਟ ਜ਼ਿਆਦਾ ਕਰਦੇ ਆ, ਖਾਂਦੇ ਬਹੁਤ ਘੱਟ ਆ।
ਚਲੋ ਬਿਸ਼ੂ, ਬਿਸ਼ੂ। ਕੋਈ ਨਹੀਂ, ਰਸ਼ ਅਸੀਂ ਉਹ ਬਾਹਰ ਵਾਰੀ ਏ, ਬਾਹਰ ਵਾਰੀ ਦੁਕਾਨਾਂ ਨੇ, ਬਸ ਬਾਹਰੋਂ ਹੀ ਪਿੰਜਰਾ ਪੁੱਛ ਕੇ ਤੇ ਆ ਜਾਣਾ। ਲਾ ਲਓ ਫਟਾਫਟ ਬੈਲਟ, ਚੱਲੀਏ। ਕਿਹੜਾ ਤੋਤਾ ਆ? ਰਾਰਾ ਤੋਤਾ। ਰਾ ਕੀ ਹੁੰਦਾ? ਜੰਗਲੀ ਤੋਤਾ। ਕੀ ਕਰਦੇ ਜਿਹੜੇ? ਤੇ ਫਰੈਂਡਸ, ਇੱਥੇ ਆਪਾਂ ਪਿੰਜਰਾ ਲਿਆਂਦਾ ਸੀਗਾ, ਤਾਂ ਮੈਂ ਵੀਡੀਓ ਬਾਅਦ ਵਿੱਚ ਸ਼ੂਟ ਕਰਨ ਦਾ ਮੈਨੂੰ ਟਾਈਮ ਹੀ ਨਹੀਂ ਲੱਗਾ ਤੇ ਖਾਣਾ ਬਣਾਉਣ ਲੱਗੇ, ਟਾਈਮ ਬਹੁਤ ਹੋ ਗਿਆ ਸੀ। ਸ਼ਹਿਰ ਗਏ ਸੀ, ਸ਼ਹਿਰੋਂ ਜਾ ਕੇ ਲਿਆਂਦਾ ਤੇ ਉਹਦੇ ਕਰਕੇ ਨਾ ਟਾਈਮ ਬਹੁਤ ਹੋ ਗਿਆ। ਆ ਕੇ ਖਾਣਾ ਵਗੈਰਾ ਬਣਾਉਣ ਲੱਗੀ, ਖਾਣਾ ਖਾ ਵੀ ਲਿਆ। ਹੁਣ ਬਸ ਆਪਾਂ ਸੌਣ ਲੱਗੇ ਸੀਗੇ, ਤਾਂ ਮੈਂ ਕਿਹਾ ਇੱਕ ਵਾਰੀ ਤੁਹਾਨੂੰ ਨਾ ਪਿੰਜਰਾ ਦਿਖਾ ਦਿੰਨੀ ਆ, ਨਾਲੇ ਪੈਰਟ ਦਿਖਾ ਦਿੰਨੀ ਆ ਤੇ ਨਾਲੇ ਵਲੌਗ ਦੀ ਇੱਥੇ ਕਰ ਦਿੰਨੇ ਆ ਐਂਡਿੰਗ। ਤੇ ਫਰੈਂਡਸ, ਆਹ ਅਸੀਂ ਲਿਆਂਦਾ ਆ ਆਹ ਵਾਲਾ ਪਿੰਜਰਾ, ਜਿਹਦੇ ਵਿੱਚ ਕਿ ਥੋੜਾ ਘੁੰਮ ਫਿਰਨ ਵੀ ਲੈਣ। ਮਾਮੀ ਜੀ ਨੇ ਇਹ ਉਹਨਾਂ ਦੇ ਘਰੋਂ ਲਿਆਂਦਾ ਆਹ ਵਾਲਾ। ਇਹ ਮੈਨੂੰ ਲੱਗਦਾ ਕਿ ਫੀਮੇਲ ਪੈਰਟ ਆ, ਇਹ ਫੀਮੇਲ ਆ, ਆਹ ਮੇਲ ਆ। ਮੈਂ ਲਿਆਂਦਾ ਸੀਗਾ ਕੱਲ, ਕਿਉਂਕਿ ਇਹਦੇ ਨਾ ਗਲ ਵਿੱਚ ਗਾਨੀ ਨਹੀਂ ਹੈਗੀ ਆ, ਦੇਖੋ। ਤੇ ਉਹ ਜਿਹੜਾ ਛੋਟਾ ਵਾਲਾ ਪੈਰਟ ਹੈ ਨਾ, ਆਹ ਵਾਲਾ ਛੋਟਾ ਵਾਲਾ ਪੈਰਟ, ਇਹ ਬਹੁਤ ਸ਼ਰਾਰਤੀ ਹੈ। ਇਹਨੇ ਦੇਖਿਓ ਇਹਦੇ ਲਾਗੇ ਜਾਣਾ ਹੈ, ਇਹਨੂੰ ਦੰਦੀ ਵੱਢੇਗਾ। ਦੇਖੋ, ਆ ਦੇਖੋ, ਇਹ ਆ ਦੇਖਿਓ।
ਮੂਰ ਬੋਲਦਾ।
ਪੰਗਾ ਲੈਣ ਲੱਗਾ ਇਹਨੇ, ਫੇਰ ਪੰਗਾ ਲੈਣਾ, ਦੇਖਿਓ।
ਸਾਬੂ ਲੱਗਾ।
ਕਿਉਂ ਬਿਸ਼ੂ, ਕਿੱਦਾਂ, ਖੁਸ਼ ਹੈ? ਤੇ ਪਿੰਜਰਾ ਬਹੁਤ ਵਧੀਆ। ਇਹਦੇ ਥੱਲੇ ਵੀ ਦਿਖਾਨੀ ਤੁਹਾਨੂੰ ਮੈਂ, ਕਈਆਂ ਨੇ ਰੱਖੇ ਹੋਣੇ ਉੱਦਾਂ। ਇਹਦੇ ਥੱਲੇ ਇੱਦਾਂ ਟਰੇ ਵੀ ਹੈ, ਇੱਦਾਂ ਸਾਫ਼ ਕਰ ਲਓ ਇਹਨੂੰ ਕੱਢ ਕੇ ਟਰੇ ਨੂੰ, ਗੰਦਗੀ ਨਹੀਂ ਹੁੰਦੀ ਮਤਲਬ। ਇਹ ਬਹੁਤ ਸ਼ਰਾਰਤੀ ਹੈ ਆਹ ਵਾਲਾ। ਆਹ ਦੇਖੋ, ਇੱਧਰ ਨੂੰ ਜਾਓ ਨਾ, ਇਹਨੇ ਉਹਦੇ ਨਾਲ ਪੰਗਾ, ਇਹਦੇ ਚੜ ਗਿਆ ਇਹ ਵੀ ਲੱਕੜ ਤੇ। ਉਦੋਂ ਦਾ ਬਹਿੰਦਾ ਨਹੀਂ ਪਿਆ, ਆ ਦੇਖੋ ਹੁਣ ਬੈਠ ਗਿਆ ਹੈ। ਉਦੋਂ ਦਾ ਨਹੀਂ ਨਾ ਬੈਠਾ ਜਦੋਂ ਦਾ ਲਿਆਂਦਾ, ਹੁਣ ਚੜਿਆ। ਇਹ ਨਾ ਇਹਨੂੰ ਨਾ ਪਿੱਛੋਂ ਕੁਝ ਕਹਿ, ਸ਼ਰੀਫ ਹੈ। ਮਿੱਠੂ, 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 ਆਏ ਆਏ, ਇਹਨੂੰ ਕੁੱਤ ਨਹੀਂ ਆਉਂਦੀ, ਇਹਨੂੰ ਮਜ਼ਾ ਬਹੁਤ ਆਉਂਦਾ। ਦੇਖ ਮਿੱਠੂ।
ਉਹ ਦੇਖਦਾ।
ਉਹ ਦੇਖਦਾ ਕਿ ਇਹਨੂੰ ਲਾਡ। ਮਿੱਠੂ ਆ ਦੇਖਦਾ। ਇਹ ਸ਼ਰਾਰਤੀ ਹੈ, ਇਹਨੂੰ ਤੇ ਕੁਝ, ਆ ਦੇਖੋ, ਇਹਨੂੰ ਤੇ ਕੁਝ ਕਹਿ ਵੀ ਨਹੀਂ ਸਕਦੇ। ਇਹਨੇ ਪਹਿਲਾਂ ਹੀ ਆ ਗਿਆ, ਦੇਖੋ, ਵੱਢਣ ਨੂੰ ਕਰਦਾ। ਆਹ ਦੇਖੋ, ਉਹ ਥੱਲੇ ਉਤਰ ਗਿਆ ਛਾਲ ਮਾਰ ਕੇ। ਐ ਗੁੱਡ ਬੇਬੀ ਏ ਮਿੱਠੂ। ਜਦੋਂ ਪਿਆਰ ਨਾਲ ਕਹੋ ਨਾ, ਫਿਰ ਥੱਲੇ ਮੂੰਹ ਕਰ ਲੈਂਦਾ। ਦੇਖੋ ਮਿੱਠੂ, ਮਿੱਠੇ। ਉਮਰ ਹੋ ਗਈ ਨਾ ਇਹਦੀ ਥੋੜੀ ਵਿਚਾਰੇ ਦੀ।
ਸੋਨਾ ਮਿੱਠਾ, ਇਹ ਘਰ ਪਰਿਵਾਰ ਚ ਰਿਹਾ ਆ, ਉਹ ਰਿਹਾ ਤੋਤਿਆਂ ਨਾਲ ਹੀ, ਉਹਨੂੰ ਸਮਝੋ ਲੜਦਾ। ਨਾ ਅੱਜ ਦੇ ਵਲੌਗ ਦੀ ਇੱਥੇ ਕਰਦੇ ਆ ਐਂਡਿੰਗ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਜੇਕਰ ਵਲੌਗ ਤੁਹਾਨੂੰ ਥੋੜੇ ਬਹੁਤੇ ਵੀ ਮੇਰੇ ਚੰਗੇ ਲੱਗਦੇ ਹੋਣ ਔਰ ਜਿਹੜੇ ਵੀ ਮੇਰੇ ਚੈਨਲ ਤੇ ਨਿਊ ਵਿਜ਼ਿਟ ਕਰਦਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਹਾਡੇ ਨਾ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਜਿਹੜਾ ਵੀ ਕੋਈ ਨਿਊ ਵਿਜ਼ਿਟ ਕਰਦਾ ਚੈਨਲ ਤੇ। ਤੇ ਹੁਣ ਲੱਗਿਆ ਸੌਣ, ਇਹਨਾਂ ਨੂੰ ਵੀ ਸਵਾ ਦਈਏ। ਆਹ ਦੋਨੇ ਬੈਠ ਗਏ ਬੜੀ ਸ਼ਾਂਤੀ ਜੀ ਨਾਲ। ਮਿੱਠੂ ਮਿੱਠੂ, ਇਹ ਬਹੁਤ ਸ਼ਰਾਰਤੀ, ਇਹਨੇ ਬਹੁਤ ਤੰਗ ਕੀਤਾ। ਇਹ ਜਦੋਂ ਦਾ ਵੀ ਇਹਨਾਂ ਨੂੰ ਇੱਕ ਪਿੰਜਰੇ 'ਚ ਕੀਤਾ ਨਾ, ਮਤਲਬ ਦੋਨਾਂ ਨੂੰ, ਇਹ ਬਾਰ-ਬਾਰ ਜਾ ਕੇ ਨਾ ਇਹਦੇ ਨਾਲ ਲੜਾਈ ਕਰਦਾ। ਬਾਰ-ਬਾਰ ਇੱਧਰ ਜਾਏਗਾ, ਇਹਦੇ ਦੰਦੀ ਵੱਢਦਾ ਵਿਚਾਰੇ ਦੇ, ਕਦੀ ਕਿਤੇ ਕਦੀ ਕਿਤੇ। ਇਹ ਸ਼ਰੀਫ ਹੈ ਕਿਉਂਕਿ ਇਹ ਫੈਮਿਲੀ 'ਚ ਰਹਿੰਦਾ ਸੀਗਾ, ਜਿੱਦਾਂ ਘਰ 'ਚ ਕਿਸੇ ਘਰੋਂ ਲਿਆ ਹੈ, ਫੈਮਿਲੀ 'ਚ ਰਹਿੰਦਾ ਸੀ, ਇਹਨੂੰ ਸਮਝ ਆ ਥੋੜ੍ਹੀ ਬਹੁਤ। ਇਹ ਲਿਆਂਦਾ ਹੈ ਦੁਕਾਨ ਤੋਂ ਤੇ ਇਹਨੂੰ ਹੱਲੇ ਤੋਤਿਆਂ ਨਾਲ ਰਹਿੰਦਾ ਸੀ, ਉੱਥੇ ਲੜਦਾ ਲੁੜਦਾ ਸੀਗਾ। ਇਹ ਲੜਦਾ ਪਿਆ ਹੱਲੇ, ਮਤਲਬ ਕਿ ਜ਼ਿਆਦਾ ਪਿਆਰਾ ਇਹ ਹੀ ਹੈ, ਪਰ ਇਹ ਥੋੜਾ ਏਜ ਦਾ ਹੈ, ਮਤਲਬ ਕਿ ਕੋਈ ਹੈਗਾ 5-7 ਸਾਲ ਇਹਦੀ ਉਮਰ ਹੈਗੀ ਹੈ।
ਤੂੰ ਪਾਗਲ।
ਆਹ ਦੇਖੋ।
ਆ ਮਿੱਠੂ ਸਹੀ ਆ, ਮਿੱਠੂ ਪਾਗਲ ਹੈ।
ਸੋਨਾ।
ਮਿੱਠਾ।
ਇਹਦੀਆਂ ਆਈਜ਼ ਨਾ ਬਲੈਕ ਆ। ਆ ਜਿਹੜਾ ਮੈਂ ਲਿਆਂਦਾ ਨਾ, ਇਹਦੀਆਂ ਆਈਜ਼ ਦੇਖੋ ਬਲੈਕ ਆ। ਆਹ ਵਾਲਾ, ਇਹਦੀਆਂ ਆਈਜ਼ ਵਾਈਟ ਆ। ਵੇਖ ਲਾ, ਵੇਖ ਲਾ, ਘੂਰ ਘੂਰ ਕੇ। ਜਾ ਜਾ ਜਾ, ਲੜ ਲਾ। ਜਦੋਂ ਦਾ ਆਇਆ ਉੱਧਰ ਲੜਦਾ ਪਿਆ।
ਮਿੱਠੂ ਵਾਲਾ ਹੀ।
ਜਾ ਜਾ ਜਾ, ਲੜ।
ਸਾਨੂੰ ਤੇ ਕੁਛ ਸਾਨੂੰ ਤੇ ਪਈ ਜਾਂਦਾ ਨਾ।
ਇਹ ਬਹੁਤ ਲੜਦਾ, ਇਹਨੂੰ ਪਤਾ ਨਹੀਂ ਇਕੱਲਾ ਰਹਿਣਾ ਚਾਹੁੰਦਾ। ਇਹ ਇਕੱਲਾ ਰਹਿਣਾ ਚਾਹੁੰਦਾ ਛੁਟਕੂ। ਉਹ ਚਲ ਗਿਆ, ਚਲ ਗਿਆ ਉਹਦੇ ਲਾਗੇ ਫੇਰ। ਇਹ ਮੈਨੂੰ ਬੜਾ ਹੀ ਹਾਸਾ ਆਉਂਦਾ, ਹੌਲੀ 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 ਉਹਦੇ ਲਾਗੇ ਆਉਂਦਾ। ਚੱਲਾ, ਉਹ ਭੱਜੀ ਜਾਂਦਾ ਅੱਗੇ ਚੜ ਕੇ, ਉਹ ਦੇਖੋ।
ਉਹਨਾਂ ਨੇ ਉੱਡਣਾ ਹੈ।
ਉੱਡਣਾ ਨਹੀਂ ਇਹਨੇ, ਇਹਨੇ ਪੰਗਾ ਲੈਣਾ ਹੀ ਉਹਦੇ ਨਾਲ।